ਇਸ ਲਈ 4 ਮਹੀਨੇ ਤੋਂ ਬਾਅਦ ਜਿਵੇਂ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜੁਗ ਨਸ਼ਾ ਅਰੋਧ ਜਿਹੜਾ ਚੱਲ ਰਿਹਾ ਪੂਰੇ ਤੈਤ ਸਾਡੇ ਮਾਨਯੋਗ ਡੀਆਈਸੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਇੱਦਾਂ ਤੇ ਸਾਡਾ ਜਿਹੜਾ ਨਸ਼ਾ ਅਰੋਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀਜੀ ਸਾਹਿਬ ਨੇ ਥਰੀ ਦਿੱਤੇ ਜੀ ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸਾਡੇ ਐਸ ਐਚਓ ਘਰੇਂਦਾ ਦੀ ਸਾਡੀ ਟੀਮ ਜਿਹੜੀ ਆ ਐਸ ਆਈ ਰਾਜੀਵੀਰ ਸਿੰਘ ਐਨ ਜਾਂਚ ਕਾਨਗੜ ਇਨ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਪੰਦਾ ਕਰਦਾ ਹੈ ਤੇ ਉਹ ਸ਼ਹਿਰ ਵੱਲ ਬਾਰਡਰ ਸਾਈਡ ਤੋਂ ਜਿਹੜਾ ਵਾ ਥੇਪ ਲੈ ਕੇ ਜਾ ਰਿਹਾ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰਉਂਦੇ ਹਾਂ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਤਾਂ ਇਹ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਤੇ ਅਸੀਂ ਆਪਣੀ ਟੀਮ ਨਾਲ ਰੋਕ ਕੇ ਉਹ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੁਵਨਪ੍ਰੀਤ ਸਿੰਘ ਸਨ ਅਫਰ ਭਜਨ ਸਿੰਘ ਵਾਸੀ ਨਾਲਲੀ ਥਾਣਾ ਖਾਲੜਾ ਇਹ ਖੇਪਰ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਆ ਉਰੇ ਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਏਪ ਪਾਕਿਸਤਾਨ ਤੋਂ ਮੰਗਵਾਈ ਸੀ ਉਹਥੇ ਬੀਚ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ ਉਪਰ ਇਹ ਕੇਸ ਬਣਾਇਆ ਕਿ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹ ਮਕਦਮਾ ਨੰਬਰ 295 ਅ ਜੁਰਮ 21C 6885 ਐਨਡੀਪੀਐਸ ਸੈਕਟਰ ਦਾ थाना ਘ੍ਰਿੰਡਾ ਸਾਡਾ ਜਿਹੜਾ ਸਬਡਿਵੀਜ਼ਨ ਦਾ ਉਹਦੇ ਚ ਦਰਜ ਕੀਤਾ ਬਾਅਦ ਕੀ ਇਹ ਜਿਹੜੀ ਅੱਗੇ ਤਫਤੀਸ਼ ਚੱਲ ਰਹੀ ਹੈ ਕਿ ਹੋਰੇ ਕਿਹਨੂੰ ਇਹਨੇ ਸਪਲਾਈ ਕਰਨਾ ਸੀ ਉਹ ਹੀ ਤਕੀਕਤ ਕਰ ਰਹੇ ਚਾ ਦੀ ਉਮਰ ਕਿੰਨੀ ਸਰਦੀ ਜੇ ਇਹ 23 24 ਸਾਲ ਹੁੰਦਾ ਇਹ ਜਿੰਨੀ ਇਹ ਵੀ ਛੋਟੀ ਉਮਰ ਦਾ ਜਦੋਂ ਦਾ ਦਾ ਸੁਣਿਆ ਇਹ ਲੱਗਦਾ ਕਿ ਕੱਲਾ ਜਿਕੇ ਨਾਲ ਸਾਥੀ ਨਹੀਂ ਹੋਣਗੇ ਇਹਦੇ ਫਿਰ ਕੋਸ਼ਿਸ਼ ਕਰ ਰਹੇ ਹਾਂ ਨਾ ਸਮਾਂ ਥੋੜਾ ਜਿਹਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਛਾਂ ਵੀ ਨਾਲ ਜਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੰਨੂੰ ਕਰਨੀ ਸੀ ਇਹਦੀ ਗੱਲ ਤਾਂ ਮੇਰੇ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਿਸੇ ਮੁਰਮੀ ਦੇ ਲਿੰਕ ਨੂੰ ਹੋਣ ਜਾਂ ਹੋਰ ਵੀ ਖੇਤਰ ਦੇ ਕੋਲ ਹੋਵੇ ਨਾ ਇਹ ਸਾਥੀਓ ਕੋਈ ਕੋਈ ਹੋ ਸਕਦੀ ਹੈ ਇਹਦੇ ਬਾਰੇ ਹੁਣ ਬਸ ਪੇਸ਼ ਕਰਨ ਚੱਲੇ ਆਂ ਇਹਦਾ ਜੱਜ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹ ਦੀ ਛਾਂਮੇਂ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮਾਮਲੇ ਦੇ ਚਪੀ ਨਾ ਤੇ ਮਾਮਲਾ ਖੋਤੇ ਦਰਜ ਨਹੀਂਗਾ ਸਬੰਧ ਦੇ ਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈ ਸਰ ਕੋਈ ਪਤਾ ਲੱਗਾ ਪਾਕਿਸਤਾਨ ਚ ਕਿਸ ਤਸ ਕਰਦੇ ਨਾਲ ਸੰਪਰਕ ਤੇ ਕੋਈ ਨਾਮ ਤਾਂ ਲਿਆ ਪਤਾ ਲੱਗ ਗਿਆ ਫੋਨ ਚ ਨੰਬਰ ਵੀ ਹੈਗਾ ਲੇਕਿਨ ਐਸੋੜੇ ਡਿਸਕਲੋਜ਼ ਨਹੀਂ ਕਰਾਂਗੇ ਬਸ ਤਾਂ ਸਾਰਾ ਕੁਝ ਦੱਸਿਆ ਜਾਵੇ। ਸਰ ਇਹ ਕਿਹਨੇ ਵੀ ਰਿਪੋਰਟ ਕੀਤੀ ਕੋਈ ਇਹੇ ਟਿਕਾਣੇ ਤੇ ਜਿਹੜੇ ਨਾਰਲੀ ਨਾ ਰਹਿਣ ਵਾਲਾ ਨਾਰਲੀ ਕੀ ਹਾਂਜੀ ਨਾਰਲੀ ਥਾਣਾ ਖਾਲੜਾ। ਤੇ ਕਿੰਨੀ ਰਿਪੋਰਟ ਦਾ ਮਤਲਬ ਕਿ ਉਹ ਉਹ ਨਹੀਂ ਉੱਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਕਿ ਲਿਆ ਕਿ ਮਿਲਿਆ ਬਾਕੀ ਦੀ ਪੁੱਛ ਕਿਸੇ ਦੇ ਦੌਰਾਨ ਪਤਾ ਲੱਗੂਗਾ ਹੋਰ। ਸਰ ਕਦੋਂ ਤੋਂ ਐਕਟਿਵ ਸੀ ਸਿਰਫ ਠੀਕ ਹੈ। ਉਹ ਵੀ ਹੋਇਆ ਤਾਂ ਠੀਕ ਸਰ। ਉਹ ਮਤਲਬ ਕਿੰਨੇ ਖੇਪਾਂ ਕਰ ਦਿੱਤੇ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹੀ ਪੁੱਛ ਕਿਸੇ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਸਾਥ। ਕੰਮ ਕੀ ਕਰਦਾ ਸਰ? ਇਫਰੀਆ ਪਾਸਪੋਰਟਵਾਟ ਜੀ ਮਨੀ ਨੂੰ ਲੈ ਕੇ ਸਾਰਾ ਕੁਝ ਕਰਦੇ ਇਹ ਅਰਨਿੰਗ ਮਨੀ ਸ਼ਾਰਟ ਅਰਨਿੰਗ ਮਨੀ ਕੋਲ